ਜਗਰਾਉਂ ਦੇ ਨੇੜੇ ਪਿੰਡ ਸਦਰਪੁਰਾ ਦੇ ਵਿੱਚ ਅੱਜ ਪੁਲਿਸ ਅਤੇ ਗੈਂਗਸਟਰ ਦੇ ਵਿਚਕਾਰ ਮੋਟਪੇੜ ਹੋਈ ਜਿਸ ਵਿੱਚ ਗੈਂਗਸਟਰ ਦੀ ਲੱਤ ਵਿੱਚ ਗੋਲੀ ਲੱਗਣ ਦੇ ਕਾਰਨ ਜ਼ਖਮੀ ਹੋ ਗਿਆ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਗੈਂਗਸਟਰ ਹੈ ਜਿਸ ਨੇ ਕੁਝ ਦਿਨ ਪਹਿਲਾਂ ਜਗਰਾਉਂ ਦੇ ਨਾਮੀ ਜੁਲਰ ਲੱड्डੂ ਜੁਲਰ ਦੇ ਦੁਕਾਨ ਦੇ ਬਾਹਰ ਫਾਇਰਿੰਗ ਕੀਤੀ ਸੀ ਅੱਜ ਇਹ ਗੈਂਗਸਟਰ ਸਦਰਪੁਰਾ ਪਿੰਡ ਦੀ ਸੇਮ ਦੇ ਜਿਸ ਵਿੱਚ ਇਸ ਦੀ ਲੱਤ ਤੇ ਗੋਲੀ ਲੱਗਣ ਦੇ ਕਾਰਨ ਇਹ ਜ਼ਖਮੀ ਹੋ ਗਿਆ ਇਸ ਦੇ ਕੋਲੋਂ ਇੱਕ 32 ਬੋਰ ਦਾ ਪਿਸਤਲ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਸਪਲੈਂਡਰ ਮੋਟਰਸਾਈਕਲ ਬ੍ਰਾਮਤ ਹੋਇਆ ਹੈ ਆਓ ਗੱਲਬਾਤ ਕਰਦੇ ਆਂ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਸਾਰੇ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਪਿੰਡ ਦਾ ਇਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ ਕਿ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਨ ਪੁਲਿਸ ਵੱਲੋਂ ਇਨਚਾਰਜ ਕੀਤੀ ਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀ ਡੀ ਤੇ ਨਾਲ ਫੜੇ ਡੀਐਸਪੀ ਜਗਰਾਉ ਇਹਨਾਂ ਦੀ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਇੱਕ ਪੰਜ ਤਰੀਕ ਨੂੰ ਇਨਸੂਲਟ ਹੋਇਆ ਸੀਗਾ ਆਪਣੇ ਸਿਟੀ ਵਿਗਰਾਉਂਡ ਏਰੀਆ ਦੇ ਵਿੱਚ ਲੱਖਾ ਜਲਨ ਵਾਲੀ ਜਿਹੜੀ 숍 ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ ਸੋ ਉਦੀ ਅਸੀਂ ਸਾਰੇ ਪਿਛਲੇ ਇੱਕ ਹਫਤੇ ਤੋਂ ਲੱਗੇ ਹੋਏ ਸੀਗੇ ਪ੍ਰੋਪਰ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਰੰਦੇ ਫਿਗਰ ਆਉਥੇ ਹੋ ਜਿਹਦੇ ਵਿੱਚ ਅੱਜ ਇੰਟੈਲੀਜੈਂਸ ਦੇ ਅਧਾਰ ਤੇ ਇੱਕ ਬੰਦੇ ਦੀ ਸੂਚਨਿ ਦਿੱਤੀ ਗਈ ਕਿ ਉਹ ਇਸ ਏਰੀਆ 'ਚ ਮੂਵਮੈਂਟ ਹੋ ਰਹੀ ਹੈਗੀ ਹੈ। ਤੋਂ ਇਨਚਾਰਜ ਜੀ ਇਹਦੇ ਨਾਲ AGTF ਦੋਨਾਂ ਦੀ ਕੰਬਾਈਨਡ ਟੀਮ ਨੇ ਨਕਲ ਆਇਆ ਹੋਇਆ ਸੀ ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ ਤੇ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਕਲ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਵਿਚਾਰ ਦੇ ਵਿੱਚ ਰਿਟੈਲੀਐਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਗਦੇ ਵਿੱਚ ਲੱਗਿਆ ਏ ਹੁਣ ਸਰ ਹਾਲ ਸਟੇਬਲ ਹੈ ਨਾ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਇਹ ਜੋ ਦਿੱਤੀ ਗਈ ਸਰ ਇਹ ਬੰਦਾ ਕੌਣ ਸੀ ਦੀ ਪਛਾਣ ਹੋਈ ਆ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋਂ ਇਹ ਬੰਦਾ ਸੀਗਾ ਇਨਵੋਲਡ ਜਿਹੜਾ ਉਹ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁਕਪੇੜ ਹੋਈ ਸਰ ਇਹ ਕੱਲਾ ਹੀ ਹੈ ਕੱਲਾ ਹੀ ਸੀਗਾ ਇਹ ਅੱਜ ਕੱਲਾ ਹੀ ਸੀਗਾ ਵੈਸੇ ਜਿਹੜਾ ਉਹ ਦਿਨ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਵੰਗੋ ਜਿਹੜਾ ਇਹਨੂੰ ਵਾਲਾ ਤੇ ਉਹ ਹਲੇ ਵਾਂਟਡ ਹੈ ਤਾਂ ਇਹ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀ ਦਾ ਸੰਬੰਧ ਹੈਗਾ ਆਰਗੇਨਾਈਜ਼ਡ ਕ੍ਰਿਮਲ ਗੈਂਗ ਦੇ ਮੈਂਬਰ ਹੈਗੇ ਨਹੀਂ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਸਾਰੀ ਹੈ ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮਲਜ਼ਮਾ ਤੋਂ ਉੱਤ ਤੱਕ ਹੀ ਪਹੁੰਚੇ ਤੇ ਸਾਨੂੰ ਉਹਦੇ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਕਰ ਆਊਟ ਹੋਏ ਤੇ ਸਾਰੇ ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲੇ ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਇਹ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਲੂਟਨ ਕ੍ਰਾਈਮ ਤੇ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀ ਉਹ ਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲ ਵਾਲੀ ਜਿਹੜੀ ਰਿਵਾਲਵਰ ਹੈ ਹੋਰ ਹੀ ਕਵਰ ਹਾਂਜੀ ਓਕੇ ਨਾਲ ਦੋ ਜਿੰਦਾ ਰੌਂਦ ਤੇ ਜਿਹੜੇ ਇੰਨੇ ਸਰ ਫਾਇਰ ਚਲਾਇਆ ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਦੀ ਟੀਮ ਦੀ ਗੱਡੀ ਹੈਗੀ ਹੈ ਉਹਦੀ ਲਾਈਟ ਤੇ ਵੱਜਿਆ ਜੂਗਾ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ ਇਹਦੀ ਇਹਦੀ ਰਾਈਟ ਲੱਗਦੇ ਉੱਤੇ ਫਾਇਰ ਹੈ ਉਹ ਸਟੇਬਲ ਹੈਗਾ ਬੰਦਾ ਇਹ ਨੂੰ ਹਸਪੀਟਲ ਐਡਮਿਟ ਕਰਾਤਾ ਹੈ ਠੀਕ ਹੈ ਜੀ ਥੈਂਕ ਯੂ